ਮੰਮੀ।
ਹਾਂ ਪੁੱਤ, ਕੀ ਗੱਲ ਹੋ ਗਈ?
ਇੱਕ ਗੱਲ ਕਰਨੀ ਸੀ ਤੇਰੇ ਨਾਲ।
ਦੱਸ ਪੁੱਤ, ਮੈਨੂੰ ਦੱਸ ਜਰਾ, ਦੱਸ ਤੂੰ ਮੈਨੂੰ, ਕੀ ਹੋ ਗਿਆ?
ਨਾ, ਗੱਲ ਤਾਂ ਐ ਆ ਬਈ ਐ ਸੋਚਦਾ ਵੀ ਸਾਰੀ ਉਮਰ ਡਰਦਿਆਂ ਦੀ ਲੰਘ ਗਈ।
ਹਾਂ ਪੁੱਤ, ਕੀ ਗੱਲ ਐ, ਕਿਉਂ ਕਹੀ ਜਾਂਦਾ ਤੂੰ ਡਰਦਾ?
ਉਹ ਤਾਂ ਐ ਆ ਵੀ ਜਦੋਂ ਛੋਟੇ ਸੀਗੇ ਆਪਦੇ ਟੀਚਰਾਂ ਕੋਲੋਂ ਡਰਦੇ ਰਹੇ, ਫੇਰ ਥੋੜੇ ਜਿਹੇ ਵੱਡੇ ਹੋਏ ਮਾਤਾ ਪਿਤਾ ਕੋਲੋਂ ਡਰਦੇ ਰਹੇ ਆ।
ਇਹ ਤਾਂ ਚੰਗਾ ਹੁੰਦਾ ਪੁੱਤ, ਬਹੁਤ ਚੰਗਾ ਵਾ ਡਰਨਾ ਤਾਂ।
ਨਹੀਂ, ਚੰਗਾ ਤਾਂ ਹੁੰਦਾ, ਉਹ ਤਾਂ ਚੰਗਾ ਹੁੰਦਾ, ਪਰ ਹੁਣ ਜਦੋਂ ਵੱਡੇ ਹੋਏ, ਨੌਕਰੀ ਲੱਗ ਗਏ, ਹੁਣ ਆਪਦੇ ਬੌਸ ਕੋਲੋਂ ਡਰੀ ਜਾਂਦੇ ਆ।
ਫਿਰ ਕੀ ਹੋ ਗਿਆ ਪੁੱਤ, ਬੌਸ ਤੋਂ ਕੀ ਡਰਨਾ, ਨੌਕਰੀ ਤਾਂ ਕਰਨੀ ਆ ਨਾ, ਫਿਰ ਕੀ ਹੋ ਗਿਆ?
ਨਾ, ਨੌਕਰੀ ਤਾਂ ਕਰਨੀ ਆ ਤੇ ਬਾਕੀ ਰੱਬ ਦਾ ਡਰ ਤਾਂ ਹੁਣ 24 ਘੰਟੇ ਸਿਰ ਤੇ ਹੀ ਆ।
ਹਾਂ, ਫਿਰ ਕੀ, ਡਰਨਾ ਚਾਹੀਦਾ ਰੱਬ ਤੋਂ ਵੀ, ਰੱਬ ਤੋਂ ਡਰਾਂਗੇ ਸਾਰੇ ਕੰਮ ਸਹੀ ਹੁੰਦੇ ਨੇਗੇ।
ਨਹੀਂ, ਉਹ ਵੀ ਗੱਲ ਸਹੀ।
ਵੀ ਐਂ ਦੱਸ ਪੁੱਤ, ਤੂੰ ਆਪਣੀ ਘਰ ਵਾਲੀ ਦਾ ਨਾਂ ਤਾਂ ਲਿੱਤਾ ਨਹੀਂ ਹੈਗਾ।
ਹਾਂਜੀ। ਉਹ ਬਸ ਬਸ ਮਾਤੇ ਬਸ, ਆ ਬੰਨੇ ਹੱਥ ਤੇਰੇ ਅੱਗੇ।
ਲੈ ਲੈ, ਉਹ ਐਡੀ ਮਾੜੀ ਤਾਂ ਨਹੀਂ ਪੁੱਤ, ਬਹੁਤ ਚੰਗੀ ਆ ਤਾਂ।
ਉਹਦਾ ਨਾਂ ਨਾ ਲੈ, ਉਹਦੇ ਤਾਂ ਬਹੁਤ ਡਰ ਲੱਗਦਾ, ਉਹ ਕਿਤੇ ਸੁਣਦੀ ਨਾ ਲਵੇ ਕੋਈ, ਐ ਤਾਂ ਨਹੀਂ ਆਲੇ ਦੁਆਲੇ।
ਨਾ ਨਾ, ਬਹੁਤ ਚੰਗੀ ਆ ਤਾਂ। ਨਾ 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 ਨਾ, ਉਹ ਤਾਂ ਬਹੁਤ ਚੰਗੀ ਆ ਪੁੱਤ ਤੈਨੂੰ।
ਨਹੀਂ ਨਹੀਂ, ਸਾਰੇ ਰੱਬ ਦੇ ਵਾਸਤੇ ਮਾਤੇ, ਆ ਬੰਨੇ ਤੇਰੇ ਹੱਥ ਅੱਗੇ, ਉਹਦਾ ਨਾਂ ਨਾ ਲੈ, ਉਹਦਾ ਨਾਂ ਨਾ ਲੈ। ਨਾ ਮੰਮੀ, ਉਹਦਾ ਨਾਂ ਨਾ ਲੈ।
ਨਾ ਭਾਈ, ਬਹੁਤ ਚੰਗੀ ਆ।
ਨਾ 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 ਨਾ, ਮੈਂ ਤਾਂ ਜਾਣਾ।
ਨਾ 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 ਨਾ, ਉਹ ਤਾਂ ਬਹੁਤ ਚੰਗੀ ਆ ਭਾਈ, ਬਹੁਤ ਚੰਗੀ ਆ ਉਹ ਤਾਂ, ਬਹੁਤ ਚੰਗੀ ਆ।
ਬਸ।